ਪੰਜਾਬੀ ਭਾਸ਼ਾ ਅਲੋਪ ਹੋ ਰਹੇ ਸ਼ਬਦਾਂ ਦੀ ਲੜੀ ਦੇ ਵਿੱਚ ਤੀਜਾ ਜਿਹੜੀ ਲੜੀ ਪਾਈ ਸੀ, ਉਹਦੇ ਅਰਥ ਦੱਸਣ ਲੱਗੇ ਹਾਂ ਆਪਾਂ। ਪਹਿਲਾ ਸ਼ਬਦ ਸੀ ਆਲਾ। ਆਲਾ ਮਤਲਬ ਕੰਧ ਵਿੱਚ ਬਣਿਆ ਹੋਇਆ ਰੱਖਣਾ। ਖਾਸ ਕਰਕੇ ਪੁਰਾਣੇ ਸਮਿਆਂ ਦੇ ਵਿੱਚ ਜਿਹੜੀ ਕੰਧਾਂ ਹੁੰਦੀਆਂ ਸੀਗੀਆਂ, ਕੰਧਾਂ ਦੇ ਵਿੱਚ, ਕੱਚੀਆਂ ਕੰਧਾਂ 'ਚ ਇੱਕ ਆਲੇ ਦੀਵੇ ਰੱਖਣ ਲਈ ਜਾਂ ਕੋਈ ਸਮਾਨ ਰੱਖਣ ਲਈ ਬਣਾ ਲਏ ਜਾਂਦੇ ਸੀ। ਦੂਜੇ ਨੰਬਰ ਤੇ ਸ਼ਬਦ ਹੈ ਕਣਕ ਬੰਨਾ, ਨਾ ਗੋਰਾ ਨਾ ਕਾਲਾ, ਕਹਿਣ ਦਾ ਮਤਲਬ ਸਾਂਵਲੇ ਜਿਹੇ ਰੰਗ ਨੂੰ ਕਣਕ ਬੰਨਾ ਕਿਹਾ ਜਾਂਦਾ। ਤੀਜਾ ਸ਼ਬਦ ਹੈਗਾ ਪਗਡੰਡੀ। ਪਗਡੰਡੀ ਦਾ ਮਤਲਬ ਹੁੰਦਾ ਹੈ ਪੈਰਾਂ ਨਾਲ ਲਗਾਤਾਰ ਜਦੋਂ ਆਪਾਂ ਕਿਸੇ ਇੱਕ ਜਗ੍ਹਾ ਦੇ ਉੱਤੇ ਲੰਘਦੇ ਰਹਿੰਦੇ ਹਾਂ, ਉਹ ਲੰਘਣ ਦੇ ਨਾਲ ਇੱਕ ਲੀਹ ਜਿਹੀ ਪੈ ਜਾਂਦੀ ਹੈ, ਇੱਕ ਰਸਤਾ ਬਣ ਜਾਂਦਾ ਉਸ ਜਗ੍ਹਾ ਤੇ, ਉਸ ਨੂੰ ਕਹਿੰਦੇ ਆ ਪਗਡੰਡੀ। ਰੁੱਕਾ, ਅਗਲਾ ਸ਼ਬਦ ਹੈਗਾ ਰੁੱਕਾ, ਕਾਗਜ਼ੀ ਟੁਕੜਾ, ਜਿਸ ਉੱਪਰ ਪੁਰਾਣੇ ਸਮਿਆਂ ਵਿੱਚ ਸੁਨੇਹੇ ਲਿਖ ਕੇ ਭੇਜੇ ਜਾਂਦੇ ਸੀ, ਉਹਨੂੰ ਰੁੱਕਾ ਕਿਹਾ ਜਾਂਦਾ ਸੀ। ਅਗਲਾ ਸ਼ਬਦ ਲਾਸਟ ਜਿਹੜਾ ਹੈਗਾ, ਉਹ ਹੈਗਾ ਮੌਲੀ, ਰੰਗ ਬਰੰਗੇ ਧਾਗਿਆਂ ਦੇ ਨਾਲ ਬੁਣੀ ਹੋਈ ਡੋਰ, ਜਾਂ ਜੇ ਆਪਾਂ ਪਿਓਰ ਮਲਵਈ ਭਾਸ਼ਾ ਦੇ ਵਿੱਚ ਜੇ ਗੱਲ ਕਰੀਏ ਤਾਂ ਮਾਲਵੇ ਦੇ ਵਿੱਚ ਖੰਮਣੀ ਕਿਹਾ ਜਾਂਦਾ ਇਸ ਨੂੰ, ਖੰਮਣੀ। ਇਹ ਨੇ ਸਾਡੇ ਪੰਜ ਸ਼ਬਦ ਅਲੋਪ ਹੋ ਰਹੇ ਸ਼ਬਦ ਪਾਏ ਸੀ ਲੜੀ ਨੰਬਰ 3, ਉਹਨਾਂ ਦੇ ਅਰਥ ਦੱਸ ਦਿੱਤੇ ਗਏ ਨੇ। ਇਸ ਨੂੰ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ ਤੇ ਉੱਤਰ ਜ਼ਰੂਰ ਦਿਆ ਕਰੋ। ਧੰਨਵਾਦ ਜੀ।